ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਤਾਂ ਨਹੀਂ ਵਧੀਆ ਹੈਗੇ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸਵਾ ਦਸ ਤੇ ਬੱਚੇ ਚਲੇ ਗਏ ਨੇ ਸਕੂਲ ਤੇ ਅਸੀਂ ਹੁਣ ਕੰਮ ਕੁੰਮ ਕਰਕੇ ਮੈਂ ਤੇ ਮੰਮੀ ਹੁਣ ਵਿਹਲੇ ਹੋਏ ਸੀਗੇ। ਹੁਣ ਰੋਟੀ ਖਾ ਕੇ ਹਟੇ ਹਾਂ। ਰੋਟੀ ਖਾਣ ਨੂੰ ਵੀ ਨਹੀਂ ਦਿਲ ਕਰਦਾ, ਮਸਾਂ ਦੋ ਦੋ ਰੋਟੀਆਂ ਅਸੀਂ ਧੱਕੇ ਨਾਲ ਖਾਧੀਆਂ ਨੇ। ਇਹੋ ਜਿਹੇ ਸਾਡੇ ਘਰ ਦੇ ਹਾਲਾਤ ਕੀਤੇ ਪਏ ਨੇ ਇੱਕ ਗੰਦੇ ਇਨਸਾਨ ਨੇ। ਬਸ ਜੇ ਮੈਂ ਬੋਲਦੀ ਹਾਂ ਫਿਰ ਮੈਂ ਮਾੜੀ ਹਾਂ। ਜਿਹੜਾ ਕੁਛ ਇਹ ਕਰਦਾ ਇਹ ਨਹੀਂ ਦਿਖਦਾ ਹੈਗਾ ਕਿਸੇ ਨੂੰ। ਤੇ ਰੋਜ਼ ਸਾਡੇ ਤੇ ਝੂਠੀਆਂ ਕੰਪਲੇਂਟਾਂ ਦੇ ਰਿਹਾ ਇਹ ਜਾ ਜਾ ਕੇ, ਠੀਕ ਆ, ਕੋਈ ਉਹਦੇ 'ਚ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ। ਤੇ ਪਹਿਲਾਂ ਵੀ ਇਹਨੇ ਇਹੀ ਕੁਛ ਕੀਤਾ ਸੀ। ਇਹ ਆ ਸੋਸ਼ਲ ਮੀਡੀਆ ਤੇ ਕੰਮ ਬਈ ਮੈਂ ਕਰਦੀ ਆ, ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਵੀ ਤੂੰ ਕਰ ਲੈ, ਮੇਰਾ ਦਿਲ ਕਰਦਾ ਸੀ ਵੀ ਮੈਂ ਕੰਮ ਕਰਨਾ, ਵੀ ਤੂੰ ਕੌਣ ਆ ਸਾਨੂੰ ਰੋਕਣ ਵਾਲਾ? ਜਦੋਂ ਤੈਨੂੰ ਅਸੀਂ ਘਰੋਂ ਕੱਢਿਆ ਹੋਇਆ, ਤੂੰ ਸਾਡਾ ਕੁਛ ਲੱਗਦਾ ਨਹੀਂ, ਉਹਦਾ ਤਾਂ ਮਤਲਬ ਹੀ ਨਹੀਂ ਬਣਦਾ ਕਿਸੇ ਤੇ ਕੰਪਲੇਂਟ ਦੇਣ ਦਾ। ਤੁਸੀਂ ਵੀ ਸਾਰੇ ਇਹ ਗੱਲ ਜਾਣਦੇ ਹੋ ਵੀ ਜਦੋਂ ਆਪਣਾ ਕਿਸੇ ਨਾਲ ਰਿਸ਼ਤਾ ਨਾਤਾ ਹੀ ਨਹੀਂ, ਆਪਾਂ ਕਿਸੇ ਨੂੰ ਬੁਲਾਉਂਦੇ ਨਹੀਂ, ਆਪਾਂ ਕਿਸੇ ਨੂੰ ਘਰੇ ਨਹੀਂ ਵਾੜਦੇ, ਵੀ ਉਹਦਾ ਹੱਕ ਬਣਦਾ ਆਪਣੇ ਤੇ ਕੰਪਲੇਂਟ ਦੇਣ ਦਾ? ਪਹਿਲਾਂ ਤਾਂ ਮੈਨੂੰ ਇਹ ਦੱਸੇ ਇਹ ਗੱਲ। ਨੰਬਰ ਦੋ ਤੇ ਇਹ ਕਿਸੇ ਨੂੰ ਰੋਕ ਨਹੀਂ ਸਕਦਾ। ਜੇ ਮੈਨੂੰ ਮੈਨੂੰ ਇਹ ਕਿਵੇਂ ਰੋਕ ਲੂਗਾ? ਜਦੋਂ ਮੈਂ ਇਹਨੂੰ ਕੁਛ ਸਮਝਦੀ ਨਹੀਂ, ਇਹ ਮੈਨੂੰ ਕਿਵੇਂ ਰੋਕ ਲੂਗਾ? ਇਹ ਮੇਰੇ ਘਰ ਦਾ ਖਰਚਾ ਚੱਕੂਗਾ? ਇਹ ਮੇਰੇ ਬੱਚਿਆਂ ਦੇ ਫੀਸਾਂ ਭਰਦਾ ਜਾਂ ਮੇਰੇ ਘਰ ਦਾ ਖਰਚਾ ਕਰਦਾ ਵੀ ਮੈਂ ਇਹਦੇ ਕਹੇ ਤੋਂ ਰੁਕ ਜਾ ਵੀ ਹਾਂ ਭਾਈ ਮੈਂ ਤਾਂ ਇਹਨਾਂ ਨੂੰ ਖਰਚਾ ਦੇ ਰਿਹਾ, ਇਹ ਤਾਂ ਫੇਰ ਵੀ ਕੰਮ ਕਰਦੀ ਆ ਸੋਸ਼ਲ ਮੀਡੀਆ ਤੇ। ਕੰਪਲੇਂਟ 'ਚ ਪਤਾ ਕੀ ਲਿਖਾਇਆ ਹੋਇਆ? ਕਹਿੰਦਾ ਸੋਸ਼ਲ ਮੀਡੀਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਕੰਮ ਨਾ ਕਰੋ, ਵੀ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ ਹਨਾ, ਤੂੰ ਇਹ ਗੱਲਾਂ ਲਿਖਦਾ ਚੰਗਾ ਤਾਂ ਨਹੀਂ ਲੱਗਦਾ। ਤੂੰ ਬੇਸ਼ਰਮ ਫਿਰ ਸਾਡੇ ਘਰੇ ਪਹਿਲਾਂ ਕੀ ਕਰਨ ਆਇਆ ਸੀ? ਜਦੋਂ ਤੈਨੂੰ ਪਤਾ ਸੀ ਵੀ ਇਹ ਸੋਸ਼ਲ ਮੀਡੀਆ ਤੇ ਕੰਮ ਕਰਦੀ ਆ, ਤੂੰ ਸਾਡੇ ਘਰੇ ਕੀ ਕਰਨ ਆਇਆ ਸੀ? ਤੂੰ ਮੇਰੇ ਬਲੌਗਾਂ ਦੇ ਵਿੱਚ ਕਿਉਂ ਆਉਂਦਾ ਸੀ? ਤੂੰ ਮੇਰੀਆਂ ਵੀਡੀਓ ਦੇ ਵਿੱਚ ਇੰਸਟਾਗ੍ਰਾਮ ਤੇ ਕਿਉਂ ਆਉਂਦਾ ਸੀ? ਜੇ ਤੈਨੂੰ ਇੰਨੀ ਸ਼ਰਮ ਆਉਂਦੀ ਸੀ, ਤੈਨੂੰ ਤਾਂ ਸ਼ੋਭਾ ਨਹੀਂ ਦਿੰਦਾ ਇਹ ਕੰਮ, ਤੂੰ ਕੀ ਧੱਕੇ ਖਾਣ ਨੂੰ ਸਾਡੀਆਂ ਵੀਡੀਓ ਦੇ ਵਿੱਚ ਆਉਂਦਾ ਸੀ? ਤੈਨੂੰ ਕੌਣ ਕਹਿੰਦਾ ਸੀ ਵੀ ਸਾਡੇ ਵੀਡੀਓ ਦੇ ਵਿੱਚ ਆ, ਤੂੰ ਸਾਡੇ ਘਰੇ ਆ? ਫਿਰ ਤੂੰ ਨਿਕਲਿਆ ਵੀ ਨਹੀਂ ਇੱਥੋਂ, ਮਹੀਨਾ ਤੂੰ ਸਾਡੇ ਘਰੇ ਪੈਂਦਾ ਰਿਹਾ ਇੱਥੇ। ਫਿਰ ਜਦੋਂ ਤੂੰ ਨਿਕਲਿਆ ਫਿਰ ਤੂੰ ਡੰਗ ਮਾਰ ਕੇ ਨਿਕਲਿਆ। ਹੁਣ ਤੂੰ ਸਾਨੂੰ ਊਂ ਨਹੀਂ ਜਿਉਣ ਦਿੰਦਾ। ਹੁਣ ਤੇਰੇ ਨਾਲੋਂ ਅਸੀਂ ਅੱਡ ਬੈਠਾ, ਤੇਰਾ ਸਾਡੇ ਨਾਲ ਕੋਈ ਲਾਗਾ ਤੇਗਾ ਨਹੀਂ, ਕੋਈ ਰਿਸ਼ਤਾ ਨਹੀਂ। ਫਿਰ ਤੂੰ ਆਪਦਾ ਅਲੱਗ ਰਹਿ ਰਿਹਾ, ਤੂੰ ਸਾਡੇ ਤੇ ਕਿਉਂ ਕੰਪਲੇਂਟਾਂ ਦਿੰਨਾ? ਤੂੰ ਲੱਗਦਾ ਕੀ ਆ ਸਾਡੇ ਤੇ ਕੰਪਲੇਂਟਾਂ ਦੇਣ ਦਾ? ਹੈਗਾ ਕੌਣ ਆ ਤੂੰ? ਮੇਰੇ ਘਰੇ ਰਹਿ ਕੇ ਮੈਨੂੰ ਹੀ ਤੂੰ ਗੰਦ ਬੋਲ ਕੇ ਗਿਆ, ਸਾਨੂੰ ਗਾਲਾਂ ਕੱਢ ਕੇ ਗਿਆ, ਹੱਕ ਜਤਾਉਣਾ ਤੂੰ ਸਾਡੇ ਤੇ। ਤੇ ਜਿਹੇ ਜੇ ਤੂੰ ਕਹੇਗਾ ਉਹੋ ਜਿਹੇ ਕਹਾਵੇਂਗਾ, ਠੀਕ ਆ? ਤੈਨੂੰ ਕੰਪਲੇਂਟਾਂ ਦੇਣ ਦਾ ਕੋਈ ਹੱਕ ਨਹੀਂ ਸਾਡੇ ਤੇ। ਕੰਪਲੇਂਟ ਦੇਣ ਨੂੰ ਤਾਂ ਅਸੀਂ ਵੀ ਦੇ ਦਈਏ। ਹੁਣ ਤੂੰ ਪਰਸੋਂ ਕਿੰਨਾ ਗੰਦ ਬੋਲਿਆ ਤੀ, ਸਾਨੂੰ ਗਾਲਾਂ ਕੱਢੀਆਂ ਸੀ ਤੈਨੇ, ਅਸੀਂ ਵੀ ਦੇ ਆਉਂਦੇ ਕੰਪਲੇਂਟ। ਅਸੀਂ ਤੇਰੇ ਵਾਂਗੂ ਕੁੱਤਿਆਂ ਵਾਂਗੂ ਨਹੀਂ ਫਿਰਦੇ ਧੱਕੇ ਖਾਂਦੇ, ਨਾ ਸਾਨੂੰ ਝੂਠੀਆਂ ਸੱਚੀਆਂ ਲਿਖਣੀਆਂ ਆਉਂਦੀਆਂ ਨੇ। ਜੋ ਸੱਚ ਆ ਤਾਂ ਸੱਚ ਆ। ਤੂੰ ਬੋਲਦਾ ਝੂਠ, ਹਰੇਕ ਹਰੇਕ ਤੂੰ ਗੱਲ ਤੇ ਝੂਠ ਬੋਲਦਾ। ਲੋਕ ਤੈਨੂੰ ਭੜਕਾਉਂਦੇ ਨੇ ਵੀ ਤੂੰ ਐਂ ਲਿਖਦੇ, ਤੂੰ ਐਂ ਲਿਖਦੇ। ਫਿਰ ਤੂੰ ਜੇ ਸੱਚਾ ਤੀ, ਤੂੰ ਕੰਪਲੇਂਟ ਦਿੱਤੀ ਸੀ, ਫਿਰ ਤੂੰ ਕੱਲ੍ਹ ਆਇਆ ਕਿਉਂ ਨਹੀਂ? ਮੱਥੇ ਲੱਗਦਾ ਨਾ ਉੱਥੇ ਆ ਕੇ, ਟੱਕਰ ਲਾਂਦਾ ਸਾਨੂੰ ਉੱਥੇ ਆ ਕੇ, ਫਿਰ ਕਿਉਂ ਮੋਕ ਮਾਰ ਗਿਆ ਤੂੰ?
ਗੰਦੇ ਇਨਸਾਨ ਨੇ ਜੀਣਾ ਹਰਾਮ ਕੀਤਾ ਪਿਆ, ਆਪਦੇ ਘਰੇ ਵੀ ਨਹੀਂ ਕਰਕੇ ਖਾਣ ਦਿੰਦਾ ਤੂੰ ਸਾਨੂੰ। ਤੂੰ ਹੀ ਸੱਚਾ ਹੋ ਗਿਆ, ਬਾਕੀ ਸਾਰੇ ਲੁੱਚੇ ਨੇ ਹਨਾ। ਤੂੰ ਗੱਲਾਂ ਸਹੀ ਆ, ਤੂੰ ਸ਼ਰੇਆਮ ਜਨਾਨੀ ਬਾਜ ਕਰੇ, ਠੀਕ ਆ, ਤੂੰ ਸਹੀ ਆ, ਅਸੀਂ ਲੁੱਚੇ ਆ। ਸਾਡੇ ਘਰੇ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਅਸੀਂ ਤਾਂ ਵੀ ਲੁੱਚੇ ਆ। ਅਸੀਂ ਅੰਦਰ ਬੈਠੇ ਆ, ਅਸੀਂ ਕਿਤੇ ਬਾਹਰ ਨਹੀਂ ਨਿਕਲਦੇ।
ਨਾ ਇਹ ਕਹਿੰਦਾ ਮੈਂ ਜਨਾਨੀਆਂ 'ਚ ਕੱਢਦਾ, ਮੈਂ ਸੱਚਾ।
ਹੂੰ, ਇਹ ਸੱਚਾ ਹੋ ਗਿਆ ਕੱਲਾ ਗੰਦ ਸਿਰੇ ਦਾ।
ਨਾ ਹੁਣ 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 ਕਹਿੰਦਾ ਮੈਨੂੰ ਹਾਰਟ ਦੀ ਬਿਮਾਰੀ ਦਾ ਰੋਗ ਆ।
ਹਾਂ,
ਮਈ ਤੱਕ ਤਾਂ ਮੈਨੂੰ ਮਈ ਤੱਕ ਤਾਂ ਮੈਂ ਤੇਰੇ ਕੋਲ ਵੀਹ ਜੂਨ ਤੱਕ ਰਹੀ ਆ। ਹੁਣ ਜਦ ਤੱਕ ਤਾਂ ਕੋਈ ਨੇ ਦਵਾਈ ਨਹੀਂ ਖਾਧੀ, ਜਦ ਤੱਕ ਤਾਂ ਕੋਈ ਟੈਸਟ ਨਹੀਂ ਕਰਾਇਆ।
ਜਾਣ ਕੇ ਕੰਪਲੇਂਟ ਦੇ ਵਿੱਚ ਲਿਖਿਆ ਕਿ ਮੈਂ ਬਿਮਾਰੀਆਂ ਦਾ ਸ਼ਿਕਾਰ ਆ। ਕਿਹੜੀ ਬਿਮਾਰੀ ਲੱਗੀ ਹੋਈ ਹੈ ਤੈਨੂੰ?
ਇੱਕ ਦਵਾਈ ਬੁਖਾਰ ਚੜੇ ਦੀ ਨਹੀਂ ਖਾਂਦਾ ਇਹ।
ਕਦੇ ਸਿਰ ਤੇਰਾ ਦੁਖਿਆ ਨਹੀਂ ਗੰਦ ਦਾ। ਤਿੰਨ ਟਾਈਮ ਤੇ ਦਾਰੂ ਪੀਣੀ ਹੈ, ਤਿੰਨ ਟਾਈਮ ਤਾਂ ਠੇਕੇ ਜਾਣਾ। ਇਹੋ ਜਿਹੇ ਗੰਦੇ ਬੰਦੇ ਨੂੰ ਕਿਹੜੀ ਬਿਮਾਰੀ ਲੱਗਦੀ ਹੈ ਦਾਰੂ ਪੀਣ ਵਾਲੇ ਨੂੰ?
ਹੁਣ ਜੇ ਹਾਂ, ਫਿਰ ਹੁਣ ਕੈਪਸੂਲ ਖਾਂਦਾ, ਕੈਪਸੂਲਾਂ ਨਾਲ ਅਟੈਕ ਕਰਨਾ ਹੀ ਆ, ਜਨਾਨੀ ਬਾਜ ਕਰਨੀ ਆ ਜਿਹੜੀ ਆਪਦੀ ਜਨਾਨੀ ਤਾਂ ਇਹਨੂੰ ਚੰਗੀ ਨਹੀਂ।
ਗੰਦੇ ਕੈਪਸੂਲ ਖਾਂਦਾ ਇਹ। ਹਾਂ, ਕੈਪਸੂਲਾਂ ਦੇ ਪੱਤੇ ਖਾਂਦਾ ਐਡੇ ਐਡੇ। ਹੁਣ ਦੱਸਾਂਗੇ ਤੇਰੀ ਸੱਚਾਈ, ਸਾਤੋਂ ਕੀ ਲੁਕਿਆ ਹੋਇਆ?
ਹਾਂ
ਆਨਲਾਈਨ ਕੈਪਸੂਲ ਮੰਗਾ ਮੰਗਾ ਖਾਂਦਾ ਆ। ਮੇਰੀ ਮੰਮੀ ਨੂੰ ਇੰਨੇ ਫੋਨ ਆਉਂਦੇ ਰਹੇ ਨੇ ਆਨਲਾਈਨ ਵਾਲਿਆਂ ਦੇ ਬੰਦਿਆਂ ਦੇ ਦਵਾਈਆਂ ਦੇ, ਵੀ ਉਹਨੇ ਦਵਾਈਆਂ ਮੰਗਾਈਆਂ ਨੇ।
ਹਾਂ, ਮੇਰਾ ਨੰਬਰ ਦਿੱਤਾ ਅੱਜ ਇਹਨੇ ਕੁੱਤੇ ਨੇ। ਵੀਡੀਓ ਅਸੀਂ ਪਾਵਾਂਗੇ ਸੋਸ਼ਲ ਮੀਡੀਆ।
ਹਾਂ, ਨੂੰ ਇਹੋ ਜਿਹਾ ਕੁਛ ਕਰਦੇ ਨੂੰ ਨਹੀਂ, ਅਸੀਂ ਤਾਂ ਪਾਵਾਂਗੇ ਬਈ। ਜਦੋਂ ਸਾਨੂੰ ਤੂੰ ਹੈਰਾਨ ਕਰਦਾ, ਤੂੰ ਸਾਨੂੰ ਗੰਦ ਬੋਲਦਾ, ਤੂੰ ਸਾਡੇ ਤੇ ਝੂਠੀਆਂ ਕੰਪਲੇਂਟਾਂ ਦਿੰਦਾ, ਤੇਰੇ ਸਾਡੇ ਨਾਲ ਕੋਈ ਰਿਸ਼ਤਾ ਨਹੀਂ।
ਹਾਂ,
ਅਸੀਂ ਤਾਂ ਵੀਡੀਓ ਪਾਵਾਂਗੇ ਹੀ। ਅਸੀਂ ਤਾਂ ਤੇਰੀ ਕਰਤੂਤਾਂ ਦੱਸਾਂਗੇ ਲੋਕਾਂ ਨੂੰ ਵੀ ਆਹ ਕਰਤੂਤ ਦਾ ਮਾਲਕ ਆ ਤੂੰ।
ਕਹਿੰਦਾ ਮੈਨੂੰ ਨਹੀਂ ਕਿਸੇ ਦੇ ਘਰੋਂ ਰੋਕ ਸਕਦੇ। ਆਦਮੀਆਂ ਨੂੰ ਸਾਰਿਆਂ ਨੂੰ ਪਤਾ ਲੱਗਿਆ ਮੇਰੇ ਕਰਕੇ ਹੀ ਅਗਲਾ ਬੁਲਾਉਂਦਾ, ਹੁਣ ਨਹੀਂ ਕੋਈ ਬੁਲਾਉਂਦਾ ਸ਼ਰਾਬੀ ਬੰਦੇ ਨੂੰ।
ਅਸੀਂ ਕੀ ਕਰਨਾ ਤੈਨੂੰ ਗੰਦ ਨੂੰ ਰੋਕ ਕੇ? ਤੂੰ ਜਿੱਥੇ ਮਰਜ਼ੀ ਧੱਕੇ ਖਾ।
ਹਾਂ, ਜਿਹਦੇ ਮਰਜ਼ੀ ਧੱਕੇ ਖਾ।
ਅਸੀਂ ਤੇਰੇ ਤੇ ਕਦੇ ਕੰਪਲੇਂਟ ਦਿੱਤੀ? ਅਸੀਂ ਤੈਨੂੰ ਕੁਛ ਸਮਝਦੇ ਨਹੀਂ, ਅਸੀਂ ਤਾਂ ਨਹੀਂ ਕੰਪਲੇਂਟ ਦਿੰਦੇ ਤੇਰੇ ਤੇ। ਅਸੀਂ ਤੈਨੂੰ ਕੁਛ ਨਹੀਂ ਸਮਝਦੇ, ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ, ਤਾਂ ਨਹੀਂ ਅਸੀਂ ਤੇਰੇ ਤੇ ਕੰਪਲੇਂਟ ਦਿੰਦੇ। ਤੂੰ ਹੀ ਹੱਕ ਜਤਾਈ ਜਾਂਦਾ ਤੀਜੇ ਥਾਵੇਂ ਬਹਿ ਕੇ
ਹੂੰ ਨਹੀਂ, ਇਹਨੂੰ ਦੱਸ, ਤੂੰ ਕੰਜਰਾ, ਤੂੰ ਪੋਤਿਆਂ 'ਚ ਰਹਿੰਦਾ ਤੇ ਤੈਨੂੰ ਸ਼ਰਮ ਨਹੀਂ ਆਉਂਦੀ?
ਗੰਦ ਕਿਸੇ ਥਾਂ।
ਤੂੰ ਕੱਲਾ ਰਹਿਣ ਜਾਂ ਹੁਣ ਸਾਰੇ ਰਿਸ਼ਤੇਦਾਰਾਂ 'ਚ ਤੇਰੀ ਤੈਂ ਪੱਟੀ ਮਿਸ ਕਰਤੀ ਸਾਡੀ।
ਚੰਗਾ ਭਲਾ ਅਸੀਂ ਕੱਲ ਇੰਨਾ ਵਧੀਆ ਬਲੌਗ ਸ਼ੁਰੂ ਕੀਤਾ ਸੀ, ਅਸੀਂ ਆਪਦੇ ਘਰ ਦੀਆਂ ਸਫਾਈਆਂ ਕਰਨ ਲੱਗੇ ਸੀ।
ਹਾਂ, ਹੱਸਦੇ ਖੇਡਦੇ ਦੀ ਅਸੀਂ।
ਮੰਮੀ ਨਾ ਕੋਠੇ ਦੇ ਕੰਮ ਕਰ ਰਹੀ ਸੀ, ਰੂਮ ਦੀ ਸਫਾਈ ਕਰਦੀ ਸੀ। ਮੈਂ ਤੁਹਾਨੂੰ ਦੱਸਿਆ ਵੀ, ਇਹ ਦਿਖਾਇਆ ਵੀ ਆ, ਮੈਂ ਬੱਚਿਆਂ ਨੂੰ ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਹਨਾ, ਤੇ ਘਰੇ ਅਸੀਂ ਗਿਆਰਾਂ ਵਜੇ ਗਿਆਰਾਂ ਵਜੇ ਮੈਨੂੰ ਫੋਨ ਆ ਗਿਆ ਸੀਗਾ, ਕਹਿੰਦੇ ਐਂ ਕਰਕੇ ਭਾਈ ਤੁਹਾਡੇ ਤੇ ਕੰਪਲੇਂਟ ਆ, ਕਹਿੰਦੇ ਥਾਣੇ ਆ ਜਾਓ ਹੁਣੀ।
ਮਰ ਗਿਆ ਇਹ।
ਤੇ ਮੰਮੀ ਨੇ ਰੋਟੀ ਵੀ ਨਹੀਂ ਸੀ ਖਾਧੀ, ਦੋ ਢਾਈ ਵਜੇ ਇਹਨੇ ਆ ਕੇ ਘਰੇ ਰੋਟੀ ਖਾਧੀ ਆ। ਇਹੋ ਜਿਹੀ ਇਹਨੇ ਸਾਡੀ ਜੂਨ ਖਰਾਬ ਕਰੀ ਆ। ਲੈ ਗੰਦ ਖਹਿੜਾ ਹੀ ਨਹੀਂ ਛੱਡਦਾ ਸਾਡਾ, ਮਰਦਾ ਨਹੀਂ ਇਹੋ ਜਿਹਾ ਗੰਦਾ ਕੀੜਾ।
ਨਾ ਇਹ ਕਹਿੰਦਾ ਧਮਕੀਆਂ ਦਿੰਦੀ ਆ। ਉਹ ਮੇਰੇ ਗਰੀਬਣੀ ਕੋਲੇ ਕੀ ਪੈਸਾ ਕੋਈ ਵੀ ਮੈਂ ਕੋਈ ਬ- ਇਹਨੂੰ ਅਹ, ਗੁੰਡਾਗਰਦੀਆਂ ਵਾਲਿਆਂ ਤੋਂ ਮਰਵਾ ਦੂੰਗੀ। ਇਹਦੇ ਕੋਲ ਤਾਂ ਭਾਈ ਤਰਤਾਲੀ ਹਜ਼ਾਰ, ਇਹ ਤਾਂ ਮੈਨੂੰ ਮਰਵਾ ਸਕਦਾ।
ਨਹੀਂ, ਤੂੰ ਕਹਿੰਦਾ ਵੀ ਸੋਸ਼ਲ ਮੀਡੀਆ ਸ਼ੋਭਾ ਨਹੀਂ ਦਿੰਦਾ, ਜਨਾਨੀਆਂ ਰੱਖਣੀਆਂ ਤਾਂ ਸ਼ੋਭਾ ਦਿੰਦਾ ਤੈਨੂੰ ਹਨਾ, ਵੀ ਜਨਾਨੀਆਂ ਨੂੰ ਬਿਠਾ ਲਿਆ, ਚੱਕ ਲਿਆ, ਘਰੇ ਲਿਆ, ਰਾਤ ਕਟਾ ਲਾ ਤੇ ਛੱਡਿਆ।
ਹੂੰ ਹੂੰ
ਇਹ ਸ਼ੋਭੇ ਵਾਲੇ ਕੰਮ ਨੇ ਤੇਰੇ, ਤੈਨੂੰ ਸ਼ੋਭਾ ਦਿੰਦਾ ਇਹ ਕੰਮ?
ਹਾਂ, ਬੁੜਾ ਹੋ ਕੇ, ਬੁੜਾ ਹੋ ਕੇ
ਸੱਠ ਸਾਲ ਦਾ ਹੋ ਕੇ ਗੰਦ ਤੂੰ, ਇਹ ਸ਼ੋਭਾ ਦਿੰਦਾ? ਸੋਸ਼ਲ ਮੀਡੀਆ ਤੋਂ ਜਿੱਥੋਂ ਅਸੀਂ ਕੰਮ ਕਰਦੇ ਆਂ, ਮਿਹਨਤ ਕਰਦੇ ਆਂ, ਪੈਸੇ ਕਮਾਉਂਦੇ ਆ, ਉਹ ਸ਼ੋਭਾ ਨਹੀਂ ਦਿੰਦਾ।
ਹੁਣ ਉਹ ਪਾਸਾ ਹੀ ਛੱਡ ਗਿਆ।
ਤੈਂ ਕੀ ਲੈਣਾ ਸਾਤੋਂ?
ਹੂੰ
ਜੇ ਸਾਨੂੰ ਸ਼ੋਭਾ ਦੇਵੇ ਨਾ ਦੇਵੇ, ਤੈਂ ਕਿਹੜੀ ਲੈਣੀ ਆ ਸਾਤੋਂ? ਤੂੰ ਲੱਗਦਾ ਕੀ ਆ ਸਾਡਾ ਕੰਪਲੇਂਟਾਂ ਦੇਣ ਦਾ? ਤੂੰ ਹੈ ਕੌਣ?
ਉਹ ਜਿ-
ਅਸੀਂ ਤਾਂ ਤੈਨੂੰ ਜਾਣਦੇ ਨਹੀਂ।
ਠੀਕ ਆ, ਅਸੀਂ ਨਹੀਂ ਤੈਨੂੰ ਜਾਣਦੇ ਵੀ ਤੂੰ ਕੌਣ ਆ, ਗੰਦਾ ਕੀੜਾ। ਬਾਕੀ ਹੋਰ ਕੀ ਰਹਿ ਗਿਆ ਪਿੱਛੇ ਸੁਣਨ ਗਣੀ, ਉਹ ਵੀ ਸੁਣ ਲਈ ਤੂੰ ਸਾਤੋਂ।
ਹੈ ਹੀ ਗੰਦਾ ਕੀੜਾ। ਹੁਣ ਪਤਾ ਕੀ ਆ, ਹੁਣ ਕੈਮਰੇ ਦੇ ਸਾਹਮਣੇ ਦੀ ਨਹੀਂ ਲੰਘਦਾ। ਹੁਣ ਉਹਨਾਂ ਨੇ ਪੱਕਾ ਪੜਾਤਾ ਵੀ ਤੂੰ ਇੱਧਰ ਦੀ ਜਾਇਆ ਕਰ, ਕੈਮਰੇ ਮੂਹਰੇ ਫੋਟੋਆਂ ਕਢਾਵਾਂਗੇ। ਉਹ ਤਾਂ ਸਾਨੂੰ ਕੀ ਲੋੜ ਆ
ਅਸੀਂ ਨੇ ਕੀ ਲੈਣਾ ਕਢਾ ਕੇ, ਮੂੰਹ ਖਾਂਦਾ ਫਿਰੇ ਜਿੱਥੇ ਫਿਰਦਾ। ਅਸੀਂ ਨਾ ਕਿਸੇ ਦਾ ਕੈਮਰੇ ਚੈੱਕ ਕਰੀਏ, ਨਾ ਕਿਸੇ ਨੂੰ ਚੈੱਕ ਕਰੀਏ।
ਗੰਦਗੀ? ਸਾਰੇ ਰਿਸ਼ਤੇਦਾਰਾਂ ਨੇ ਜਵਾਬ ਦਿੱਤਾ, ਕਹਿੰਦੇ ਅਸੀਂ ਨਹੀਂ ਇਹ ਗੰਦੇ ਕੀੜੇ ਦੇ ਕੁੱਤੇ ਦੇ ਮੂਹਰੇ ਮੱਥੇ ਲੱਗਦੇ, ਸਾਡੀ ਬੇਇੱਜ਼ਤੀ ਕਰਾਤੀ। ਇਹਦੇ ਭੈਣ ਭਾਈ ਵੀ ਨਹੀਂ ਕਹਿੰਦੇ।
ਬਿਨਾਂ ਮਤਲਬ ਤੇ ਕੰਪਲੇਂਟਾਂ ਦੇਈ ਜਾਂਦਾ, ਕਹਿੰਦਾ ਮੇਰੀ ਤਾਂ ਥਾਣੇ ਵਾਲਿਆਂ ਨੇ ਸੁਣੀ ਨਹੀਂ। ਫਿਰ ਜੇ ਸੁਣੀ ਨਹੀਂ ਤੇ ਉਹ ਤਿੰਨ ਐਪਲੀਕੇਸ਼ਨਾਂ ਪਈਆਂ ਨੇ, ਅੱਜ ਮੈਂ ਦਿਖਾਉਣੀ ਆ ਉਹ ਲਿਜਾ ਕੇ ਉਹਨਾਂ ਨੂੰ ਵੀ ਆਹ ਐਪਲੀਕੇਸ਼ਨਾਂ ਤੇ ਫਿਰ ਇਹਨੇ ਸਾਈਨ ਕਿਉਂ ਕੀਤੇ ਜਦੋਂ ਇਹਦੀ ਸੁਣਵਾਈ ਨਹੀਂ ਤੀ ਹੋਈ? ਹੈ, ਜਦੋਂ ਤੇਰੀ ਸੁਣਵਾਈ ਨਹੀਂ ਤੀ ਹੋਈ ਫਿਰ ਉੱਥੇ ਸਾਈਨ ਕਿਉਂ ਕੀਤੇ ਸੀ?
ਹਾਂ।
ਤੇਰੇ ਨਾਲ ਦਿਆਂ ਨੇ ਕਿਉਂ ਸਾਈਨ ਕੀਤੇ ਸੀ? ਜੇ ਤੇਰੀ ਸੁਣਵਾਈ ਹੋਈ ਤੀ ਤਾਂ ਹੀ ਬੰਦਾ ਸਾਈਨ ਕਰਕੇ ਜਾਂਦਾ ਹੁੰਦਾ, ਬਿਨਾਂ ਮਤਲਬ ਤੋਂ ਕੋਈ ਧੱਕੇ ਨਾਲ ਤਾਂ ਹੱਥ ਫੜ ਕੇ ਕਰਾਉਂਦਾ ਨਹੀਂ।
ਹਮ।
ਹੁਣ ਤੇਰੇ ਫੇਰ ਦੌਰਾ ਉੱਠ ਖੜਿਆ ਗੰਦ ਦੇ, ਤਾਂ ਲੈਣਾ ਕੀ ਹੈ ਸਾਤੋਂ? ਅਸੀਂ ਤਾਂ ਤੈਨੂੰ ਕੁਛ ਸਮਝਦੇ ਨਹੀਂ, ਤੂੰ ਐਵੇਂ ਹੱਕ ਜਤਾਈ ਜਾਂਦਾ, ਤੀਜੇ ਥਾਵੇਂ ਬੈਠਾ ਉੱਥੇ।
ਉਹ ਤਾਂ ਕਾਨੂੰਨ ਆ, ਉਹ ਤਾਂ ਥਾਣੇ ਵਾਲਿਆਂ ਨਹੀਂ ਨਿਬੜਨਾ ਸਾਰਾ, ਚਾਹੇ ਉੱਪਰੋਂ ਆਵੇ ਚਿੱਠੀ, ਚਾਹੇ ਕਿਵੇਂ ਹੋਵੇ, ਉਹ ਤਾਂ ਥਾਣੇ ਵਾਲੇ ਹੀ ਨਿਬੜਦੇ ਨੇ।
ਹਾਂ,
ਥਾਣੇ ਵਾਲੇ ਨਹੀਂ ਨਿਬੜਨਾ।
ਫਿਰ ਆਇਆ ਕਿਉਂ ਨਹੀਂ? ਜੇ ਤੇਰੇ 'ਚ ਦਮ ਤੀ ਫਿਰ ਮੱਥੇ ਲੱਗਦਾ ਕੱਲ,
ਥਾਣੇ ਵਾਲਿਆਂ ਨੂੰ ਸ਼ਰੇਆਮ ਕਹਿੰਦਾ ਮੈਂ ਪੈਸੇ ਦਿੰਨਾ।
ਕੱਲ ਮੱਥੇ ਲੱਗਦਾ ਤੂੰ ਸਾਡੇ, ਠੀਕ ਆ? ਜੇ ਤੈਨੇ ਕੰਪਲੇਂਟ ਦਿੱਤੀ ਦੀ ਮੱਥੇ ਲੱਗਦਾ ਹੁੰਦਾ, ਕੰਪਲੇਂਟ ਵਾਲਾ ਤਾਂ ਪਹਿਲਾਂ ਮੂਹਰੇ ਖੜਾ ਹੁੰਦਾ, ਤੂੰ ਗੰਦ ਆਇਆ ਨਹੀਂ ਉੱਥੇ। ਅਸੀਂ ਤਾਂ ਬਹਿ ਕੇ ਆਇਆ, ਸਾਨੂੰ ਕਿਹੜਾ ਕੋਈ ਡਰਤੀ ਜਾਂ ਸੀ ਲੰਡੇ ਲੁੱਚੇ ਦੀ ਜਾਂ ਸੀ ਝੂਠੇ ਦੀ।
ਹਾਂ,
ਤੇਰੀ ਔਕਾਤ ਵੀ ਦੱਸ ਕੇ ਆਇਆ ਉਹਨਾਂ ਨੂੰ ਵੀ ਆਹ ਔਕਾਤ ਆ, ਤਾਂ ਅਸੀਂ ਘਰੋਂ ਕੱਢਿਆ ਹੋਇਆ ਵੀ ਲੁੱਚਾ ਗਾ, ਗਲਤ ਨਿਗਾਹ ਨਾਲ ਝਾਕਦਾ ਮੇਰੇ ਕਣੀ, ਹੱਕ ਜਤਾਉਂਦਾ ਮੇਰੇ ਤੇ।
ਇਹਨੂੰ ਤਾਂ ਮੈਂ ਜੇਲ੍ਹ ਵੀ ਤਾਂ ਕਰਾ ਸਕਦੀ।
ਕਹਿੰਦਾ ਜਿੱਥੇ ਜਾਣਾ ਕਹਿੰਦਾ ਮੇਰੇ ਨਾਲ ਇਹ ਜਾਵੇ, ਕਿਉਂ ਤੂੰ ਮੇਰੇ ਨਾਲ ਨੰਦ ਲਏ ਹੋਏ ਨੇ? ਤੂੰ ਲੱਗਦਾ ਕੀ ਆ ਮੇਰਾ? ਜਦੋਂ ਮੇਰੇ ਘਰ ਵਾਲਾ ਨਹੀਂ ਮੈਨੂੰ ਰੋਕਦਾ, ਮੈਂ ਆਪਦੀ ਸੌ ਬਾਜ਼ਾਰ 'ਚ ਪਰਸਨਲ ਚੀਜ਼ ਲੈਣ ਜਾਣਾ, ਤੇਰੇ ਨਾਲ ਜਾਵਾਂ ਲੁੱਚੇ ਨਾਲ? ਫਿਰ ਮੈਨੂੰ ਲੋਕ ਨਹੀਂ ਇਲਜ਼ਾਮ ਲਾਉਣਗੇ ਵੀ ਸਹੁਰੇ ਨਾਲ ਜਾਂਦੀ ਆ। ਹੈ, ਸਹੁਰਾ ਸੁੱਚਾ ਹੋ ਗਿਆ।
ਹੂੰ। ਲੋਕਾਂ ਨੂੰ ਪੁੱਤ ਧੀ ਪੁੱਤ ਧੀ।
ਹੱਥਾਂ 'ਚੋਂ ਫੜ ਫੜ ਇਹ ਸਾਤੋਂ ਚੀਜ਼ਾਂ ਖੋਹੰਦਾ, ਘਰੇ ਡੱਕਿਆ ਹੋਇਆ ਦਾਰੂ ਨਾਲ ਵਿੱਚ ਵੱਜਦਾ ਫਿਰਦਾ ਸੀ ਇੱਥੇ ਸਾਡੇ ਘਰੇ। ਸਾਰੀਆਂ ਤੇਰੀਆਂ ਕਰਤੂਤਾਂ ਦੱਸ ਕੇ ਆਈਆਂ ਉਹਨਾਂ ਨੂੰ। ਤੂੰ ਕੀ ਫਿਰਦਾ ਪੜਦੇ ਪਾਉਂਦਾ ਆਪਦੇ ਤੇ?
ਨਹੀਂ, ਆਹ ਅਟੈਕ ਦੀ ਤਾਂ ਮੈਂ ਨਵੀਂ ਹੋਈ ਵੀ ਮੈਂ ਹਾਰਟ ਦਾ ਮਰੀਜ਼ ਆ।
ਤੂੰ ਸੱਚਾ ਹੁੰਦਾ ਫਿਰਦਾ।
ਲੈ
ਹੋਊਗੀ ਅਟੈਕ, ਹੋ ਜਾਵੇ, ਮੈਂ ਤਾਂ ਕਹਿੰਦੀ ਇੱਕ ਸੱਟ ਤਿੰਨ ਹੋ ਜਾਣ ਲਗਾਤਾਰ ਤੈਨੂੰ।
ਹੋਇਆ ਵੀ ਨੀ ਤੈਨੂੰ ਵੱਢੂ ਇਹਨੂੰ ਮੈਂ। ਤੂੰ ਇਹ ਕਰਦਾ ਮੈਨੂੰ ਬਦਨਾਮ ਨਾ, ਇਹ ਕਹਿੰਦਾ ਮੈਨੂੰ ਧਮਕੀ। ਮੈਂ ਗਰੀਬਣੀ ਨੇ ਕੀ ਇਹਨੂੰ ਧਮਕੀ ਦੇਣੀ ਸੀ? ਹੁਣ ਵੱਢੂ ਪਰ ਕੱਲੀ ਹੋਈ ਨਾ।
ਧਮਕੀ ਤੇ ਤੋਂ ਅਸੀਂ ਲੈਣਾ ਕੀ ਹੈ ਗੰਦ ਨੂੰ? ਤੇਰੇ ਕੋਲੇ ਹੈਗਾ ਕੀ ਹੈ ਸਾਨੂੰ ਦੇਣ ਨੂੰ ਜਿਹੜੇ ਅਸੀਂ ਤੈਨੂੰ ਧਮਕੀ ਦੇਵਾਂਗੇ? ਤੇਰੇ ਕੋਲੇ ਪ੍ਰਾਪਰਟੀ ਆ, ਜ਼ਮੀਨ ਆ, ਜਾਇਦਾਦ ਆ, ਘਰ ਆ, ਪਲਾਟ ਨੇ, ਦੁਕਾਨਾਂ ਨੇ, ਕੀ ਆ ਤੇਰੇ ਕੋਲੇ?
ਆ ਸਾਡੇ ਕੋਲ ਤਾਂ ਆਪ ਨੀ ਵਿਚਾਰੇ ਕੋਲ। ਹਾਂ, ਤਾਂ ਤੇ ਮਾਰੀਏ ਤੈਨੂੰ ਕੁੱਟ ਕੇ।
ਹੈ, ਧਮਕੀਆਂ ਤਾਂ ਤੈਨੂੰ ਅਸੀਂ ਤਾਂ ਦਈਏ ਗੰਦੇ ਕੀੜੇ ਨੂੰ। ਰੋਟੀਆਂ ਤਾਂ ਤੂੰ ਲੋਕਾਂ ਤੋਂ ਮੰਗ ਕੇ ਖਾਨਾ, ਤੂੰ ਸਾਨੂੰ ਕੀ ਦੇ ਦੇਂਗਾ? ਅਸੀਂ ਤੈਨੂੰ ਧਮਕੀਆਂ ਦੇਵਾਂਗੇ ਜਿਹੜੀਆਂ, ਕੀ ਸਾਨੂੰ ਤੂੰ ਕਰ ਦੇਂਗਾ ਸਾਡੇ ਲਈ?
ਲੋਕਾਂ ਨੂੰ ਖਿਲਾਉਣਾ ਚੰਗਾ ਹੈ, ਪੋਤੇ ਨੂੰ ਬੁਰੇ ਲੱਗਦੇ ਦੀ।
ਖਵਾਈ ਜਾਵੇ ਬਸ ਬਸ, ਲੋੜ ਨਹੀਂ ਪੋਤਿਆਂ ਨੂੰ ਤਾਂ ਇਹਦੀ ਗੰਦੇ ਕੀੜੇ ਦੀ।
ਹਾਂ,
ਇਹੋ ਜਿਹੇ ਇਹੋ ਜਿਹੇ ਗੰਦ ਨਾਲੋਂ ਤਾਂ ਐਵੇਂ ਚੰਗੇ ਅਸੀਂ।
ਇਹ ਗੰਦਾ ਇਹਦੇ ਪੋਤੇ ਕੀ ਨੇ?
ਪੋਤੇ ਗਾਹਾਂ ਇਹਦੀ ਖਾਂਦੇ ਨੇ ਅੱਗੇ, ਪੋਤੇ ਗਾਹਾਂ ਇਹਨੇ ਪਾਲੇ ਨੇ ਕਿ ਇਹਦੀਆਂ ਖਾਂਦੇ ਨੇ ਜਾਂ ਇਹਨੇ ਪੜ੍ਹਾ ਦੇਣ ਤਾਂ ਨਹੀਂ ਪਤਾ ਹੀ ਪੋਤੇ ਕਿਹੜੀਆਂ ਕਲਾਸਾਂ 'ਚ ਪੜ੍ਹਦੇ ਨੇ।
ਆਪਦੀ ਇੱਜ਼ਤ ਦੀ ਰੋਟੀ ਖਾਂਦੇ ਆ। ਹਾਂ ਹਾਂ,
ਲੋੜ ਨਹੀਂ ਸਾਨੂੰ ਤਾਂ ਇਹਦੀ ਗੰਦੇ ਕੀੜੇ ਦੀ, ਨਾ ਇਹਦੇ ਕੋਈ ਕੁਛ ਲੱਗਦਾ, ਨਾ ਇਹਦਾ ਕੋਈ ਪੋਤਾ ਲੱਗਦਾ, ਨਾ ਇਹਦੀ ਕੋਈ ਨੂੰਹ ਆ, ਨਾ ਇਹਦੀ ਕੋਈ ਮੁੰਡਾ।
ਹਾਂ, ਮੁੰਡੇ ਨੂੰ ਸਮਝਿਆ ਕਿ ਅੱਜ ਤੱਕ ਇਹਨੇ ਜ਼ਿੰਦਗੀ 'ਚ
ਗੂੰ ਖਾਂਦਾ ਫਿਰੇ ਜਿੱਥੇ ਫਿਰਦਾ। ਨਾ ਇਹਨੂੰ ਮੈਂ ਸਹੁਰਾ ਕਹਾਂ ਅੱਜ ਤੋਂ। ਇਹੋ ਜਿਹੇ ਸਹੁਰੇ ਹੁੰਦੇ ਨੇ ਗੰਦੇ ਘਟੀਆ ਸਹੁਰੇ, ਲੋਕਾਂ ਦੇ ਵੀ ਸਹੁਰੇ ਨੇ, ਪੁੱਤ ਪੁੱਤ ਕਰਦਿਆਂ ਦਾ ਮੂੰਹ ਸੁੱਕਦਾ ਨੂੰਹਾਂ ਨੂੰ, ਐਵੇਂ ਨੂੰਹਾਂ ਐਵੇਂ ਨਹੀਂ ਇੱਜ਼ਤ ਕਰਦੀਆਂ ਸਹੁਰਿਆਂ ਦੀ, ਕਰਾਉਣੀ ਪੈਂਦੀ ਆ ਇੱਜ਼ਤ, ਠੀਕ ਆ।
ਇਹਨੂੰ ਕਰਾਉਣੀ ਨਹੀਂ ਆਈ, ਇਹ ਕੁੱਤੇ ਨੂੰ ਕਰਾਉਣੀ ਨਹੀਂ ਆਈ।
ਇੱਕ ਕੋਈ ਗੰਦ ਬੋਲ ਕੇ ਖੰਡਿਆ ਦਿੰਦਾ ਪੀ ਕੇ, ਮੂਤ ਪੀ ਕੇ, ਠੀਕ ਆ, ਕੋਈ ਪੀ ਕੇ ਹਾਜ਼ਮ ਕਰਕੇ ਰੋਟੀ ਖਾ ਕੇ ਪੈ ਜਾਂਦਾ।
ਸਰਦਾਰ ਵਾਂਗੂ ਪੈਂਦੇ ਨੇ।
ਲੋਕਾਂ ਦੇ ਵੀ ਸਹੁਰੇ ਨੇ, ਲੋਕਾਂ ਦੇ ਵੀ ਮਾਂ-ਬਾਪ ਨੇ।
ਹਾਂ, ਪੈਂਦੇ ਨੇ। ਇਹਨੂੰ ਇੱਜ਼ਤ ਨਹੀਂ ਕਰਾਉਣੀ।
ਤੂੰ ਹੀ ਸ਼ੇਰ ਹੋ ਗਿਆ ਗੰਦਾ ਕੀੜਾ। ਕਹਿੰਦੇ ਹੁੰਦੇ ਨੇ ਜਿੰਨਾ ਲੁੱਚਾ ਉਨਾ ਹੀ ਉੱਚਾ, ਉਹ ਕੰਮ ਤੇਰਾ ਗਾ ਗੰਦ ਪਾਊ ਦਾ। ਗੰਦ ਪਾ ਰੱਖਿਆ ਤੈਨੇ ਸਾਰੇ ਕਿਤੇ। ਤੇਰੀਆਂ ਦੱਸੂ ਕਰਤੂਤਾਂ ਇੱਥੇ ਪਿਛਲੇ ਸਾਲ ਫੜਿਆ ਸੀ ਨਾ ਇੱਥੇ ਅਸੀਂ ਨੇ, ਮੈਂ ਗੱਗੀ ਨੇ, ਨਾਲੇ ਤੇਰੇ ਘਰ ਵਾਲੀ ਨੇ, ਉਹ ਵੀ ਦੱਸੂ ਤੇਰੀਆਂ ਕਰਤੂਤਾਂ, ਉਹ ਵੀ ਦੱਸ ਕੇ ਆਈਆਂ ਕੱਲ ਉੱਥੇ ਪਤੰਦਰਾਂ ਨੂੰ। ਫਿਰ ਤਾਂ ਹੀ ਨਹੀਂ ਆਇਆ, ਕਿਉਂ ਲੁਕਦਾ ਫਿਰਦਾ ਹੁਣ? ਆ ਜਾਂਦਾ ਨਾਲ।
ਸਾਹਮਣੇ ਆ, ਵੱਢੂ ਉੱਥੋਂ ਹੀ ਨਿਕਲਦੇ ਨੂੰ ਥਾਣੇ ਚੋਂ।
ਪੈਂਦੀਆਂ ਦੇਖੀ ਤੇਰੇ ਕਿੰਨੀਆਂ ਪੈਣਗੀਆਂ, ਹੁਣ ਤੱਕ ਤਾਂ ਤੇਰੇ ਪਈਆਂ ਨਹੀਂ ਤੀ, ਝੂਠੇ ਇਲਜ਼ਾਮ ਲਾਉਣਾ ਜਿਹੜਾ ਤੂੰ ਸਾਡੇ ਤੇ।
ਉਹ ਮੈਂ ਸਾਡੇ ਕੋਲ ਕੋਈ ਪੈਸਾ ਸਾਥ ਨਹੀਂ।
ਪਿਛਲੇ ਸਾਲ ਇੱਥੋਂ ਕੁੱਟ ਖਾ ਕੇ ਗਿਆ ਕੋਈ ਨੂੰਹ ਨੇ ਸਹੁਰਾ ਕੁੱਟਿਆ ਕਦੇ, ਜਾਂ ਘਰ ਵਾਲੀ ਨੇ ਆਪਦੇ ਘਰ ਵਾਲਾ ਕੁੱਟਿਆ?
ਹਾਂ,
ਇੱਥੋਂ ਕੁੱਟ ਖਾ ਕੇ ਗਿਆ ਸੀ ਸਾਤੋਂ ਪਿਛਲੇ ਸਾਲ। ਹੁਣ ਤੇਰੇ ਖੋਲੂ ਪੜਦੇ, ਗੰਦ ਬੋਲਦਾ ਸੀ ਇੱਥੇ ਮੇਰੇ ਘਰੇ ਰਹਿ ਕੇ ਮੈਨੂੰ ਹੀ ਗੰਦ ਬੋਲੇ।
ਤੇਜ
ਤੂੰ ਲੱਗਦਾ ਕੀ ਆ ਮੇਰਾ? ਦੋ ਹਜ਼ਾਰ ਤੇਈ ਚ ਅਸੀਂ ਇੱਥੇ ਵੱਢਿਆ ਸੀ ਸੱਸ ਨੂੰਹਾਂ ਨੇ ਦੋਨੇ, ਫਿਰ ਸਾਰੇ ਰਿਸ਼ਤੇਦਾਰੀਆਂ ਚ ਰੋਂਦਾ ਫਿਰੇ। ਮੈਨੂੰ ਕਹਿੰਦਾ ਸੱਸ ਨੂੰਹ ਨੇ ਕੁੱਟਤਾ, ਮਰ ਜਾਂਦਾ ਕੁਛ ਖਾ ਕੇ। ਅਗਲੇ ਨੇ ਐ ਨਹੀਂ ਪੁੱਛਿਆ ਵੀ ਕਿਉਂ ਕੁੱਟਤਾ। ਅਗਲੇ ਐਂ ਕਹਿੰਦੇ ਨੇ ਵੀ ਤੇਰੀਆਂ ਕਰਤੂਤਾਂ ਮਾੜੀਆਂ ਨੇ ਤਾਂ ਕੁੱਟ ਖਾਨਾ।
ਸਾਰੇ ਕਹਿੰਦੇ ਨੇ
ਮੁੰਡਿਆਂ ਨੂੰ ਤੈਂ ਕੁੱਟ ਕੁੱਟ ਖਾਧੀ ਹੋਈ ਆ ਦੋਨੇ ਮੁੰਡਿਆਂ ਤੋਂ, ਵੱਡੇ ਤੋਂ ਵੀ ਛੋਟੇ ਤੋਂ ਵੀ। ਘਰ ਵਾਲੀ ਤੋਂ ਤੈਂ ਕੁੱਟ ਖਾ ਲਈ, ਨੂੰਹ ਤੋਂ ਤੈਂ ਕੁੱਟ ਖਾ ਲਈ, ਪਿੱਛੇ ਕੀ ਰਹਿ ਗਿਆ? ਪੋਤੇ ਰਹਿ ਗਏ, ਉਹ ਵੀ ਵੱਢਣਗੇ ਹੁਣ। ਆ ਜੀ ਆ ਜੀ ਤੂੰ ਸਾਡੇ ਗੇਟਾਂ 'ਚ ਨਾਲੇ ਬੋਲੀ ਹੁਣ ਤੂੰ ਗੰਦ, ਤੈਨੂੰ ਮੈਂ ਦੱਸੂ ਵੀ ਕੀ ਭਾਅ ਵਿਕਦੀ ਆ।
ਵੱਢਣਗੇ ਉੱਠ ਕੇ।
ਗੰਦੇ ਕੀੜੇ ਨੇ ਗੰਦ ਪਾ ਰੱਖਿਆ ਕੱਲੇ ਨਹੀਂ, ਝੂਠੀਆਂ ਸੱਚੀਆਂ ਲਾ ਲਾ ਕੇ ਲੈ ਉੱਥੇ ਐਪਲੀਕੇਸ਼ਨਾਂ ਦੇਈ ਜਾਂਦਾ ਲੈ ਗੰਦ।
ਨਹੀਂ ਮੈਂ ਤਾਂ ਸੁਣ ਲਈ ਗੱਲ,
ਤੇਰੇ ਨਾਲ ਲਾਗਾ ਨਹੀਂ ਕੋਈ ਤੇਗਾ ਨਹੀਂ ਸਾਡਾ।
ਹੁਣ ਨਿਬੜ ਗਿਆ ਤੇ ਨਿਬੜਾ ਗਿਆ ਤੀ।
ਤਿੰਨ ਮਹੀਨੇ ਹੋ ਗਏ ਤੇਰੇ ਨਾਲ ਅਸੀਂ, ਦੋ ਮਹੀਨੇ ਹੋ ਗਏ ਨਿਮੇੜੇ ਨੂੰ, ਤੂੰ ਫੇਰ ਪੰਗੇ ਲੈਣਾ ਜਾ ਜਾ ਕੇ। ਮੂੰਹ ਕਟਾਉਣ ਤੋਂ ਨਹੀਂ ਡਰਦਾ ਤੂੰ ਆਪਦਾ ਵੀ ਮੇਰਾ ਬੂਥਾ ਨਾ ਕੁੱਟ ਦੇ ਕੋਈ।
ਲੈ ਕਹਿੰਦਾ ਮੈਨੂੰ ਕੌਣ ਕੁੱਟੂ, ਤੂੰ ਕਹਿੰਦਾ ਕੌਣ ਆ ਕੁੱਟਣ ਵਾਲੀ।
ਉਹਦਾ ਟਾਈਮ ਦੱਸਦਾ ਹੁੰਦਾ ਕਿਹਨੂੰ ਕੌਣ ਕੁੱਟਦਾ।
ਹਾਂ, ਹੱਕ ਮੇਰਾ, ਮੇਰਾ ਹੱਕ ਆ, ਮੈਂ ਵੱਢੂਗੀ, ਮੈਂ ਵੱਢੂਗੀ ਤਾਂ ਬਹੂ ਦਾ ਕੋਈ ਤਾਲੁਕਾਤ ਨਹੀਂ, ਮੁੰਡੇ ਦਾ ਕੋਈ ਤਾਲੁਕਾਤ ਨਹੀਂ ਹੈਗਾ ਇਹਦੇ ਵਿੱਚ।
ਜਦੋਂ ਬਹੂ ਨੂੰ ਗਲਤ ਬੋਲੂ, ਬਹੂ ਕੀ ਛੱਡੂਗੀ?
ਲੜਾਈ ਮੇਰੇ ਨਾਲ ਆ ਜਦੋਂ ਹਾਂ ਵੱਢਾਂਗੇ।
ਪਹਿਲਾਂ ਇੱਥੇ ਵੱਢਿਆ ਨਹੀਂ, ਮੇਰੇ ਘਰੇ ਵੱਢਿਆ ਦੀ ਡਾਂਗਾਂ ਪੈਂਦੀਆਂ ਦੀ ਇਹਦੇ, ਜਿੱਥੇ ਪੈਂਦੀ ਹੈ ਪੈਣ ਦੇ, ਐਂ ਵੱਢਿਆ ਦੀ।
ਹਾਂ,
ਮੈਨੂੰ ਕੋਈ ਸ਼ਰਮ ਨਹੀਂ ਬੋਲਣ ਦੇ ਵਿੱਚ।
ਬਚ ਕੇ ਨਿਕਲ ਗਿਆ ਐਤਕੀ,
ਜਦੋਂ ਤੂੰ ਸ਼ਰਮ ਨਹੀਂ ਨਾ ਕਰਦਾ, ਸਾਨੂੰ ਵੀ ਕੋਈ ਸ਼ਰਮ ਨਹੀਂ। ਮੈਂ ਵੀ ਲਾਤੀ ਸ਼ਰਮ।
ਐਤਕੀ ਬਚ ਬਚ ਗਿਆ।
ਕੋਈ ਤੂੰ ਮੇਰਾ ਸਹੁਰਾ ਨਹੀਂ, ਕੋਈ ਤੂੰ ਮੇਰਾ ਡੈਡੀ ਨਹੀਂ, ਤੂੰ ਹੈਗਾ ਗੰਦਾ ਬੰਦਾ ਤੇ ਘਟੀਆ ਬੰਦਾ।
ਵਾਹ
ਹੁਣ ਤੇਰਾ ਇਹ ਨਾਂ ਲੈ ਕੇ ਬੋਲਿਆ ਕਰਨਾ ਸੀ ਨੇ।
ਵਾਹ,
ਸਹੁਰੇ ਦਾ ਤੈਨੇ ਜਿਹੜਾ ਹੈਗਾ ਦੀ ਨਾ ਉਹ ਖਤਮ ਕਰਤਾ, ਠੀਕ ਆ।
ਖਤਮ ਕਰਤਾ ਨਾਤਾ।
ਹਾਂ, ਹੁਣ ਸਹੁਰਾ ਸੂਰਾ ਭੁੱਲ ਜੀ ਵੀ ਤੂੰ ਸਹੁਰਾ ਜਾਂ ਕੁਛ ਹੋਰ ਆ ਮੇਰਾ। ਗੰਦਾ ਗਾ ਤੂੰ, ਗੰਦਾ ਕੀੜਾ, ਨਰਕ ਦਾ ਕੀੜਾ, ਗੰਦਾ ਘਟੀਆ ਇਨਸਾਨ।
ਜਿੱਧਰ ਮਰਜੀ ਲੋਕ ਲੋਕ ਜਿੱਧਰ ਮਰਜੀ ਤੇ ਨਿਕਲ ਜੂ।
ਮੈਨੂੰ ਕੋਈ ਸ਼ਰਮ ਨਹੀਂ ਆਉਂਦੀ, ਮੈਨੂੰ ਵੀ ਨਹੀਂ ਆਉਂਦੀ। ਜਦ ਤੂੰ ਨਹੀਂ ਨਾ ਸ਼ਰਮ ਕਰਦਾ, ਤੂੰ ਨੂੰਹ ਧੀ ਨੂੰ ਆਪਦੇ ਘਰ ਵਾਲੀ ਨੂੰ ਥਾਣਿਆਂ 'ਚ ਫੇਰ ਤਾਂ ਐਪਲੀਕੇਸ਼ਨਾਂ ਦੇਤੀਆਂ, ਐਦੂ ਘਟੀਆ ਬੰਦਾ ਕੀ ਹੋਊਗਾ ਹੋਰ?
ਹਾਂ,
ਹੋਰ ਐਦੂ ਵਧੀਆ ਘਟੀਆ ਬੰਦਾ ਕੀ ਹੋਊਗਾ, ਜਿਹੜੇ ਗੰਦ ਨੇ ਕਿਸੇ ਦੀ ਇੱਜ਼ਤ ਨਹੀਂ ਰੱਖੀ, ਨੂੰਹ ਧੀ ਦੀ, ਆਪਦੀ ਘਰ ਵਾਲੀ ਦੀ, ਥਾਣਿਆਂ 'ਚ ਕੰਪਲੇਂਟਾਂ ਦੇ ਦੇ ਕੇ।
ਨੰਗ ਉਹ ਇੱਕ ਜਨਾਨੀਆਂ ਬਗਾਨੀਆਂ ਲਗਾੜੀਆਂ ਪਿੱਛੇ।
ਹੈ? ਇੱਕ ਤਾਂ ਹੁੰਦਾਗਾ ਵੀ ਕੋਈ ਲੁੱਚਾ ਹੈਗਾ ਵੀ ਹਾਂ ਭਾਈ ਹੈਗੇ ਆ, ਤੂੰ ਦੱਸ ਕੀ ਕਰ ਲੇਗਾ। ਜਿਹੜਾ ਬੰਦਾ ਹੁੰਦਾ ਨਹੀਂ ਨਾ, ਉਹਨੂੰ ਕਹਾਉਣਾ ਬਹੁਤ ਔਖਾ, ਠੀਕ ਆ? ਨਾਲੇ ਤਾਂ ਸਾਡਾ ਦੇਖਿਆ ਕੀ ਆ, ਤੂੰ ਲੱਗਦਾ ਕੀ ਆ? ਤੈਨੂੰ ਤਾਂ ਅਸੀਂ ਗੰਦ ਨੂੰ ਵੀਹ ਵਾਰ ਫੜਿਆ, ਸੈਂਸੀਆਂ ਮਹੱਲੇ ਤੈਨੂੰ ਫੜਿਆ ਸੀ ਲਾਈਨਾਂ ਤੇ, ਬਰਨਾਲੇ ਵਾਲੀਆਂ ਤੇ।
ਹਾਂ, ਕਹਿੰਦਾ ਸ਼ਰਾਬ ਦਾ ਸੀ।
ਇੱਥੇ ਸਾਡੇ ਮਹੱਲੇ 'ਚ ਪਿਛਲੇ ਸਾਲ ਤੈਨੂੰ ਅਸੀਂ ਫੜਿਆ। ਫਿਰ ਪਤਾ ਕੀ ਕਰੂ ਜਦੋਂ ਇਹਨੂੰ ਅਗਲਾ ਫੜ ਲੈਂਦਾ ਉੱਤੋਂ, ਫਿਰ ਉਹਦੇ ਡਰਾਮੇ ਕਰਦਾ ਹੁੰਦਾ ਵੀ ਮੈਂ ਦਵਾਈ ਪੀ ਕੇ ਮਰਦਾ। ਆਹ ਫੁੱਦੂ ਧਮਕੀਆਂ ਦਿੰਦਾ ਇਹ ਸਾਨੂੰ।
ਹਾਂ, ਕਿੰਨੀ ਵਾਰ ਪੀਤੀ ਆ,
ਹਜੇ ਕਹਿੰਦੇ ਤੁਸੀਂ ਹਜੇ ਤੁਸੀਂ ਕਹਿ ਦਿੰਦੇ ਵੀ ਇਹਨੂੰ ਬੋਲੋ ਨਾ, ਜਾਂ ਤੁਸੀਂ ਐ ਨਾ ਕਹੋ, ਤੁਸੀਂ ਇੰਨਾ ਨਾ ਬੋਲੋ। ਇਹ ਬੋਲਣ ਨੂੰ ਮਜਬੂਰ ਕਰਦਾ ਅਗਲੇ ਨੂੰ। ਇਹਦੇ ਪਰਦੇ ਹੁਣ ਮੈਂ ਚੱਕੂਗੀ।
ਤਾਂ ਬੋਲਦੇ ਆ।
ਜਦੋਂ ਪਿਛਲੇ ਸਾਲ ਇੱਥੇ ਫੜਿਆ ਦੀ ਜਨਾਨੀ ਕੋਲੇ ਸਾਰੇ ਮਹੱਲੇ ਨੂੰ ਪਤਾ ਸੀ, ਵੱਢਿਆ ਦੀ। ਫਿਰ ਨਾਲੇ ਕੱਛੇ ਬਣਾਉਣ ਚ ਫਿਰੇ ਉੱਥੇ ਜਨਾਨੀ ਦੇ ਘਰੇ, ਜਿਵੇਂ ਉਹਦਾ ਖਸਮ ਲੱਗਦਾ ਹੁੰਦਾ। ਵਾਲ ਇਹਦੇ ਖੁੱਲੇ, ਮਰ ਜਾਂਦਾ ਕੁਛ ਖਾ ਕੇ। ਫਿਰ ਦਵਾਈਆਂ ਦੀਆਂ ਧਮਕੀਆਂ, ਮੈਂ ਦਵਾਈ ਪੀ ਕੇ ਮਰਦਾ, ਮੈਂ ਆਹ ਪੀ ਕੇ ਮਰਦਾ। ਮਰਿਆ ਤਾਂ ਹੈ ਨਾ, ਫਿਰ ਮਰ ਜਾਂਦਾ। ਫਿਰ ਭਜਾਤਾ ਹਸਪਤਾਲ ਵਾਲਿਆਂ ਨੇ ਵੀ ਚੱਲ ਇਥੋਂ ਤੁਰਦਾ ਬਣ, ਤੇਰੇ ਵਰਗੇ ਮਲੰਗ ਵੀ ਆਉਂਦੇ ਨੇ ਇੱਥੇ ਦਵਾਈਆਂ ਦੇ ਡਰਾਮੇ ਕਰਕੇ ਹਸਪਤਾਲਾਂ 'ਚ।
ਆ ਨਵੀਂ ਲਾਲ ਟੱਕ ਦੀ ਹਾਰਟ ਦਾ ਮਰੀਜ਼ ਕੁੱਤਾ
ਹੂੰ ਹਾਰਟ ਹੀ ਹੋਊਗਾ ਜਦੋਂ ਕੈਪਸੂਲ ਖਾਣੇ ਨੇ, ਜਦੋਂ ਆਨਲਾਈਨ ਮੰਗਾ ਮੰਗਾ ਕੈਪਸੂਲ ਖਾਣੇ ਨੇ, ਹਾਰਟ ਦੀਆਂ ਹੋਣਗੇ।
ਆ ਜੂਨ ਤੱਕ ਰਹੀ ਆ, ਕਿਵੇਂ ਹੋ ਜੂ ਹਾਰਟ ਹੁਣ ਹੋਊ।
ਮੈਂ ਤਾਂ ਕਹਿੰਦੇ ਹੋ ਜਾਣ ਤੈਨੂੰ ਚਾਰ ਅਟੈਕ ਹੋ ਜਾਣ ਇਕੱਠੇ, ਇਹੋ ਜਿਹੇ ਗੰਦ ਨੂੰ ਆਈ ਹੁੰਦੇ ਹੁੰਦੇ ਨੇ ਅਟੈਕ।
ਹਾਂ, ਉਹ ਚੱਕੂ ਫਿਰ ਉਹੀ ਜਨਾਨੀ ਜਿਹੜੀ ਨੂੰ ਕਹਿੰਦਾ ਮੈਂ ਰੱਖੀ ਹੋਈ ਆ ਗਸਤੀ ਜਿਹੜੀ ਰੱਖੀ ਆ ਇਹਨੇ।
ਦੱਲੇ ਨੇ ਸਾਡੀ ਜ਼ਿੰਦਗੀ ਖਰਾਬ ਕਰਤੀ ਮਲੰਗ ਨੇ। ਕੋਈ ਸਾਡਾ ਰੋਟੀ ਦਾ ਟਾਈਮ ਨਹੀਂ, ਮੇਰੇ ਬੱਚਿਆਂ ਦੇ ਪੇਪਰ ਚੱਲਦੇ ਨੇ, ਉਹਨਾਂ ਦੀ ਜ਼ਿੰਦਗੀ ਖਰਾਬ ਕਰਤੀ ਇਹਨੇ ਗੰਦੇ ਕੀੜੇ ਨੇ।
ਉਹ ਗਸਤੀ ਨੂੰ ਕਹਿੰਦਾ ਮੇਰੀ ਘਰ ਵਾਲੀ ਆ, ਮੇਰੀ ਜਨਾਨੀ ਆ ਕਹਿੰਦਾ।
ਰੱਖੀ ਰੱਖੇ ਗੂੰ ਖਾਵੇ, ਅਸੀਂ ਨੇ ਕੀ ਲੈਣਾ?
ਹਾਂ,
ਅਸੀਂ ਤਾਂ ਨਾ ਕੰਪਲੇਂਟ ਦਿੱਤੀ ਇਹਦੇ ਤੇ ਅੱਜ ਤੱਕ, ਅਸੀਂ ਇਹਨੂੰ ਕੁਛ ਨਹੀਂ ਸਮਝਦੇ ਗੰਦੇ ਨੂੰ, ਠੀਕ ਆ?
ਸਾਨੂੰ ਕੀ ਲੋੜ ਆ ਗੰਦੇ ਤੇ ਮਰੇ।
ਨਾ ਅਸੀਂ ਇਹਨੂੰ ਮੱਥੇ ਲਾ ਕੇ ਰਾਜੀ ਆ, ਨਾ ਅਸੀਂ ਇਹਨੂੰ ਦੇਖ ਕੇ ਰਾਜੀ ਆ। ਅਸੀਂ ਤਾਂ ਇਹਨੂੰ ਚੰਗਾ ਹੀ ਨਹੀਂ ਸਮਝਦੇ। ਜਿਹੜਾ ਲੁੱਚਾ ਬੰਦਾ ਹੁੰਦਾ ਉਹ ਸਹੀ ਹੁੰਦਾ ਕਿਤੇ? ਕਦੇ ਨਹੀਂ ਸੁਧਰ ਸਕਦਾ ਉਹ ਬੰਦਾ, ਠੀਕ ਆ?
ਹਾਂ, ਕਦੇ ਨਹੀਂ ਹੁੰਦਾ। ਸੁੱਟਾਂਗੇ, ਮੈਂ ਸੁੱਟੂਗੀ ਭੈਣ ਦੇ ਕਸਮ ਨੂੰ। ਇਹ ਕੀ ਜਨਾਨੀ ਨੂੰ ਲੈ ਕੇ ਬਹਿ ਜੂ ਮੋਟਰਸਾਈਕਲ ਤੇ, ਬਾਹਾਂ ਲੱਤਾਂ ਨਾ ਤੋੜੀਆਂ ਦੀਆਂ। ਮੈਂ ਇਕੱਲੀ ਹੋਵੇ ਦੇ ਰਹੀ ਆ, ਮੈਂ ਸ਼ੇਰ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ। ਮੇਰੀ ਨੂੰਹ ਨੂੰ ਮਾੜਾ ਬੋਲੂਗਾ, ਨੂੰਹ ਵੱਢੂ।
ਮੇਰੇ ਕਹਿੰਦਾ ਕਹਿੰਦਾ ਮੇਰੇ ਕਹਿਣੇ ਤੋਂ ਬਾਹਰ ਨੇ। ਤੂੰ ਲੱਗਦਾ ਕੀ ਆ ਸਾਡੇ ਤੋਂ ਕਹਿਣਾ ਮਨਾਉਣ ਵਾਲਾ?
ਹਾਂ
ਤੂੰ ਹੈਗਾ ਕੌਣ ਆ?
ਹਾਂ
ਮੈਂ ਤਾਂ ਨਹੀਂ ਜਾਣਦੀ ਤੈਨੂੰ ਕਹਿਣਾ ਮੰਨਣ ਨੂੰ। ਤੂੰ ਲੱਗਦਾ ਕੀ ਆ? ਇੰਨਾ ਗੰਦ ਸੁਣ ਕੇ ਤੇਰਾ ਕਹਿਣਾ ਮੰਨਾਂਗੇ ਅਸੀਂ? ਮੈਂ ਆਪਦਾ ਕੰਮ ਕਰਦੀ ਆ, ਆਪਦੇ ਘਰ ਦਾ ਗੁਜ਼ਾਰਾ ਕਰਦੀ ਆ, ਤੈਂ ਕੀ ਲੈਣਾ ਤੇਰੇ ਤੋਂ ਸੱਪ?
ਹਾਂ, ਘਰੇ ਬੈਠੇ ਬਣਾਉਂਦੇ ਆ ਸਾਰਾ ਕੁਝ।
ਤੇਰੇ ਘਰ ਵਾਲੀ ਆ, ਤੂੰ ਆਪਦੇ ਘਰ ਵਾਲੀ ਨੂੰ ਰੱਖ ਲੈ ਫਿਰ, ਰੱਖਦਾ ਕਿਉਂ ਨਹੀਂ? ਦਮ ਚਾਹੀਦਾ ਰੱਖਣ ਵਾਸਤੇ ਘਰ ਵਾਲੀ ਨੂੰ, ਰੋਟੀ ਖਵਾਉਣੀ ਬਹੁਤ ਔਖੀ ਆ, ਠੀਕ ਆ? ਰੱਖ ਤੂੰ ਘਰ ਵਾਲੀ ਨੂੰ ਫਿਰ, ਤੇਰੇ ਨਾਲ ਰਹਿੰਦੀ ਕਿਉਂ ਨਹੀਂ ਘਰ ਵਾਲੀ? ਜੇ ਤੇਰੇ 'ਚ ਕਮੀਆਂ ਨੇ ਤਾਂ ਹੀ ਨਹੀਂ ਆਉਂਦੀ ਅਗਲੀ। ਮਰ ਜਾ ਕੁਛ ਖਾ ਕੇ, ਗੰਦਾ ਕਿਸੇ ਥਾਂ ਦਾ।